ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਬੈ ਬਾਣ ਲਾਗੈ ਤਬੈ ਰੋਸ ਜਾਗੈ, ਸੋ ਕਹੋ ਕਲ ਗੁਰ ਸੇਵੀਐ ਅਹਨਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖੁਸ਼ਾਮਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸ਼ੇਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਹਾਉ। ਜੋ ਮੰਗਹਿ ਸੋਈ ਸੋਈ ਪਾਵੈ, ਸੇਵ ਹਰਿ ਕੀ ਚਰਨ ਰਸਾਇਣ। ਜਨਮ ਮਰਨ ਦੋਹੋ ਤੇ ਛੂਟੈ, ਭਉਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦਾ ਪਵਿੱਤਰ ਦਿਹਾੜਾ ਸ਼ਹੀਦੀਆਂ ਦਾ ਦਿਹਾੜਾ।
ਅੱਜ ਦੇ ਦਿਨ
ਉਹ ਸੱਚੇ ਪਾਤਸ਼ਾਹ
ਹਿੰਦੁਸਤਾਨ ਸਰਕਾਰ ਵੱਲੋਂ
ਕਿਰਪਾ ਕਰਨੀ ਮਹਾਰਾਜ, ਮਿਹਰ ਕਰਨੀ।
ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ। ਆਓ ਉਸ ਸੰਦਰਭ ਦੇ ਵਿੱਚ ਆਪ ਜੀ ਦੇ ਨਾਲ ਵਿਚਾਰਾਂ ਵੀ ਕਰਨੀਆਂ ਨੇ ਤੇ ਹੁਕਮ ਜੋ ਆਪਾਂ ਨੂੰ ਬਖਸ਼ਿਸ਼ ਕੀਤਾ ਹੈ ਉਸ ਦੇ ਬਾਰੇ ਵੀ ਵਿਚਾਰ ਕਰਨਾ। ਟੋਡੀ ਰਾਗ ਵਿੱਚ ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਰਸਨਾ ਗੁਣ ਗੋਪਾਲ ਨਿਤ ਗਾਏ। ਆਪਣੀ ਰਸਨਾ ਦੇ ਉੱਤੋਂ ਸਦਾ ਹੀ ਉਹ ਗੋਪਾਲ, ਗੋ ਦਾ ਭਾਵ ਪਿਆਰੇ ਹੁੰਦਾ ਧਰਤੀ ਤੇ ਪਾਲ ਦਾ ਮਤਲਬ ਪਾਲਣ ਵਾਲਾ, ਧਰਤੀ ਤੇ ਜੀਵਾਂ ਨੂੰ ਪਾਲਣ ਵਾਲਾ, ਧਰਤੀ ਦੀ ਰਖਵਾਲੀ ਕਰਨ ਵਾਲਾ, ਉਹਦੇ ਸਦਾ ਹੀ ਗੁਣ ਗਾਇਨ ਕਰਨੇ ਚਾਹੀਦੇ ਪਿਆਰਿਓ। ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲੈਣ, ਤੇ ਪ੍ਰਾਪਤੀ ਕੀ ਹੋਵੇਗੀ ਪਿਆਰਿਓ? ਦੁੱਖ ਨੱਠ ਜਾਣਗੇ। ਤੇ ਆਪਾਂ ਪਹਿਲਾਂ ਵੀ ਵਿਚਾਰਾਂ ਕਰਦੇ ਹਾਂ, 9 ਦਰਵਾਜ਼ੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਜਿਹੜਾ 10ਵਾਂ ਦਰਵਾਜ਼ਾ ਵੀ ਤੇਰਾ ਖੁੱਲ੍ਹ ਜਾਵੇਗਾ ਜੇ ਤੂੰ ਪਰਮੇਸ਼ਰ ਦੇ ਨਾਲ ਜੁੜ ਜਾਵੇਂ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ, ਜਨਮ ਮਰਨ ਦੋਹੋਂ ਤੇ ਛੂਟੇ ਭਵਜਲ ਜਗਤ ਤਰੈਣ। ਜੋ ਮੰਗੇਗਾ ਪਿਆਰਿਆ ਸੋਈ ਸੋਈ ਤੈਨੂੰ ਪ੍ਰਾਪਤੀ ਹੋਵੇਗੀ। ਪਰ ਮੰਗਣਾ ਕੀ ਚਾਹੀਦਾ ਹੈ? ਪਹਿਲਾਂ ਤਾਂ ਮੰਗ ਵੱਲੇ ਆਈਏ ਪਿਆਰਿਓ। ਕਦੇ ਪੱਤੇ ਨਾ ਮੰਗੋ, ਕਦੇ ਫਲ ਨਾ ਮੰਗੋ, ਰੁੱਖ ਮੰਗੋ ਤੇ ਰੁੱਖ ਦੀਆਂ ਜੜ੍ਹਾਂ ਮੰਗੋ। ਅਗਰ ਰੁੱਖ ਦੀਆਂ ਜੜ੍ਹਾਂ ਹੋਣਗੀਆਂ, ਰੁੱਖ ਲੱਗਾ ਹੋਵੇਗਾ, ਉਹਦੇ ਨਾਲ ਫਲ ਵੀ ਮਿਲਣਗੇ, ਫੁੱਲ ਵੀ ਮਿਲਣਗੇ, ਪੱਤੇ ਵੀ ਮਿਲਣਗੇ, ਛਾਂ ਵੀ ਮਿਲੇਗੀ। ਤੇ ਜੇ ਪਿਆਰਿਓ ਫਲ ਮੰਗ ਲਿਆ ਤੇ ਫਿਰ ਛਾਂ ਨਹੀਂ ਮਿਲੇਗੀ, ਫਿਰ ਉਹ ਰੁੱਖ ਨਹੀਂ ਰਹੇਗਾ। ਕਹਿਣ ਦਾ ਭਾਵ ਕਿ ਪਰਮੇਸ਼ਰ ਤੋਂ ਨਾਮ ਸਿਮਰਨ ਦੀ ਮੰਗ ਕਰੋ, ਜਿਹਦੇ ਨਾਲ ਸਾਨੂੰ ਸਾਰੀ ਪ੍ਰਾਪਤੀ ਹੋਵੇਗੀ। ਜੋ ਮੰਗੈ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਣ। ਚਰਨਾਂ ਦਾ ਓਟ ਆਸਰਾ ਰਸਾਇਣ, ਚਰਨਾਂ ਦਾ ਰਸਾਇਣ ਕੀ ਹੁੰਦਾ ਪਿਆਰਿਓ? ਪਾਰਸ ਵਰਗਾ, ਪਾਰਸ ਯਾਨੀ ਕਿ ਪਾਰਸ ਨਾਲੋਂ ਵੀ ਪਵਿੱਤਰ ਸਤਿਗੁਰੂ ਦੇ ਚਰਨ ਕਮਲ ਨੇ। ਜਨਮ ਮਰਨ ਦੋਹੋਂ ਤੇ ਛੂਟੇ ਭਵਜਲ ਜਗਤ ਤਰੈਣ। ਤੇ ਪਿਆਰਿਓ ਜੰਮਣ ਮਰਨ ਦਾ ਗੇੜ ਹੀ ਮੁੱਕ ਜਾਂਦਾ ਹੈ, ਭਵਜਲ ਸਮੁੰਦਰ ਤੋਂ ਤਰ ਜਾਈਦਾ। ਕਿਵੇਂ? ਜਿਵੇਂ ਸੰਨ 84 ਦੇ ਵਿੱਚ ਸ਼ਹੀਦਾਂ ਨੇ ਸ਼ਹੀਦੀਆਂ ਪਾ ਕੇ ਤਰਿਆ। ਗੁਰੂ ਸਵਾਰਿਓ, ਸਰਕਾਰ ਦਾ ਬੜੇ ਚਿਰ ਤੋਂ ਮਨਸੂਬਾ ਸੀ, 2 ਸਾਲ ਪਹਿਲਾਂ ਤਿਆਰੀ ਹੁੰਦੀ ਪਈ ਸੀ। ਅਖੀਰ 1 ਜੂਨ ਨੂੰ ਯਾਨੀ ਕਿ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਘੇਰਾ ਤੰਗ ਕਰ ਦਿੱਤਾ। ਫੌਜ ਪਹਿਲਾਂ ਤੋਂ ਹੀ ਚਾਰ ਚੁਫੇਰਾ ਮੱਲ ਕੇ ਬੈਠੀ ਸੀ। ਡੀਸੀ ਸਾਹਿਬ ਤੋਂ ਹੁਕਮ ਪ੍ਰਾਪਤ ਕਰਦੀ ਸੀ। ਡੀਸੀ ਸਰਦਾਰ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਫੌਜ ਨੂੰ ਆਗਿਆ ਨਹੀਂ ਦਿੱਤੀ।
ਤੇ ਜਦੋਂ ਆਗਿਆ ਨਹੀਂ ਮਿਲੀ ਪਿਆਰਿਓ, ਤੇ ਫਿਰ ਰਮੇਸ਼ ਇੰਦਰ ਸਿੰਘ ਸੀਗਾ, ਜਿਹੜਾ ਕਿ ਬਾਦਲ ਸਾਹਿਬ ਦਾ ਸਾਲਾ ਜੀ ਸੀ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਭਾਈ ਗੁਰਦੇਵ ਸਿੰਘ, ਸਰਦਾਰ ਗੁਰਦੇਵ ਸਿੰਘ ਦੀ ਜਗ੍ਹਾ ਲਿਆ ਕੇ ਅੰਮ੍ਰਿਤਸਰ ਦਾ ਡੀਸੀ ਬਣਾਇਆ ਗਿਆ ਤੇ ਉਹਦੇ ਕੋਲੋਂ ਹੁਕਮ ਲਿਆ ਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰਨਾ। ਅਟੈਕ ਹੋਇਆ ਪਹਿਲੀ ਤਰੀਕ ਨੂੰ। ਪਹਿਲਾਂ ਉਹਨਾਂ ਨੇ ਹਥਿਆਰ ਚਲਾ ਕੇ ਵੇਖੇ ਕਿ ਅੱਗੋਂ ਫਾਇਰਿੰਗ ਕਿਹੋ ਜਿਹੀ ਆਉਂਦੀ ਹੈ, ਕਿਹੋ ਜਿਹਾ ਅਸਲਾ ਹੈ, ਸਾਨੂੰ ਪਤਾ ਚੱਲੇ। ਪਰ ਪਿਆਰਿਓ, ਅਗਲੇ ਬੰਨੇ ਜਨਰਲ ਸੀਗਾ ਜਿਹਨੇ 90-92 ਹਜ਼ਾਰ ਫੌਜੀਆਂ ਤੋਂ ਹਥਿਆਰ ਛੁਡਵਾਏ ਸਨ, ਜਨਰਲ ਸ਼ਬੇਗ ਸਿੰਘ। ਬੜੀ ਤਕਨੀਕ ਸੀ ਰੱਖਿਆ ਕਰਨ ਦੀ। ਇਸ ਤਰੀਕੇ ਦੇ ਨਾਲ ਮੋਰਚੇਬੰਦੀ ਕੀਤੀ ਸੀ। ਉਹਨੇ ਕਿਹਾ ਕਿ 12 ਬੋਰ ਦੀਆਂ ਰਫਲਾਂ ਦਾ ਜਵਾਬ ਦੇਣਾ ਜੇ ਦੇਣਾ ਤੇ ਨਹੀਂ ਤੇ ਨਹੀਂ ਦੇਣਾ। ਪਹਿਲੀ ਤਰੀਕ ਨੂੰ ਹੀ ਭਾਈ ਮਹਿੰਗਾ ਸਿੰਘ ਜੀ ਬੱਬਰ ਜਿਹੜੇ ਸੀ, ਉਹ ਸ਼ਹੀਦੀ ਪ੍ਰਾਪਤ ਕਰਦੇ ਨੇ। ਔਰ ਇਹ ਅਸਾਵੀਂ ਜੰਗ ਪਿਆਰੋ ਕਹਿ ਸਕਦੇ ਹਾਂ ਕਿ ਮੁੱਠੀ ਭਰ ਸਿੰਘ ਸਨ। ਜਿਵੇਂ ਪਹਿਲੇ ਦਿਨੋਂ ਹੀ ਸਾਡੇ ਮੋਰਚੇ ਚੱਲਦੇ ਰਹੇ ਨੇ। ਜੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਿਆਰਿਓ ਯੁੱਧ ਹੋਇਆ ਤੇ 40 ਸਿੱਖਾਂ ਨੇ ਲੜਿਆ। ਜੇ ਸਾਕਾ ਸਾਰਾ ਗੜ੍ਹੀ ਵਾਲਾ ਯੁੱਧ, ਉਹ ਵੀ ਸਿੱਖ, ਨਰੋਲ ਸਿੱਖ, ਸਾਰੇ 21 ਸਿੱਖ 10,000 ਦਾ ਮੁਕਾਬਲਾ ਕੀਤਾ। ਤੇ ਜੇ ਇੱਥੇ ਨੇ ਪਿਆਰਿਓ, ਤੇ ਇੱਥੇ ਵੀ ਗਿਣਤੀ ਦੇ ਸਿੰਘ ਨੇ। ਜਜ਼ਬੇ ਨੂੰ ਸਲਾਮ ਹੈ, ਜਜ਼ਬੇ ਨਾਲ ਲੜੇ, ਹਥਿਆਰਾਂ ਨਾਲ ਨਹੀਂ ਲੜੇ। ਕੋਈ ਵੱਡਾ ਹਥਿਆਰ ਵੀ ਨਹੀਂ ਕੋਲ। ਹਥਿਆਰ ਕੀ ਸੀ ਉਹਨਾਂ ਦੇ ਕੋਲ ਪਿਆਰਿਓ? 12 ਬੋਰ ਦੀਆਂ ਬੰਦੂਕਾਂ, 303, ਕੁਝ SLR, ਕੁਝ ਸਟੇਨ ਗੰਨਾਂ, ਕੁਝ ਕੁ ਮਸ਼ੀਨ ਗੰਨਾਂ, ਤੇ ਇੱਕ ਉਹਨਾਂ ਦੇ ਕੋਲ ਆਪਣਾ ਦੇਸੀ ਹਥਿਆਰ ਸੀ ਪਿਆਰਿਓ, ਜਿਹੜਾ ਬਟਾਲਾ ਬੰਬ ਨਾਲ ਮਸ਼ਹੂਰ ਸੀ। ਬਟਾਲੇ ਟੋਕੇ ਬਣਦੇ ਪਿਆਰਿਓ, ਟੋਕੇ, ਤੇ ਉੱਥੋਂ ਟੋਕਿਆਂ ਦੀਆਂ ਗਰਾਰੀਆਂ ਲਿਆ ਕੇ ਉਹਨਾਂ ਦੇ ਵਿੱਚ ਬਰੂਦ ਫਿੱਟ ਕਰਕੇ ਉਹਨਾਂ ਨੂੰ ਬੰਬ ਬਣਾਇਆ ਗਿਆ ਤੇ ਉਹਦਾ ਨਾਂ ਰੱਖਿਆ ਗਿਆ ਬਟਾਲਾ ਬੰਬ। ਉਹ ਜਿੱਥੇ ਵੀ ਡਿੱਗਦਾ ਸੀ ਪਿਆਰਿਓ, ਬੜੀ ਤਕਨੀਕ ਦੇ ਨਾਲ, ਜਿਵੇਂ ਕਿ ਬੱਬਰ ਖਾਲਸਾ ਵਾਲੇ ਟੈਂਕੀ ਦੇ ਉੱਤੇ ਬੈਠੇ ਸੀ, ਟੈਂਕੀ ਦੇ ਉੱਤੇ ਉਹਨਾਂ ਨੇ ਇੱਕ ਬੜਾ ਵੱਡਾ ਮੋਰਚਾ ਸੀ ਫੌਜੀਆਂ ਦਾ, ਜਿੱਥੇ 20-25 ਫੌਜੀ ਜਿਹੜੇ ਸੀ ਬਹੁਤ ਪਰੇਸ਼ਾਨ ਕਰ ਰਹੇ ਸੀ। ਉਹ ਬਟਾਲਾ ਬੰਬ ਇੱਕ ਹੀ ਸੁੱਟਿਆ ਗਿਆ ਤੇ ਉਹ ਸਾਰੇ ਤਬਾਹ ਕਰ ਗਏ। ਹੁਣ ਅਗਲੀ ਕਹਾਣੀ ਕੀ ਚੱਲੀ ਕਿ ਜਨਰਲ ਬਰਾੜ ਨੇ ਪਹਿਲਾਂ ਤਾਂ 15 ਸਿੱਖ ਸਰਦਾਰ ਭੇਜੇ ਜਿਹੜੇ ਗੁਰਸਿੱਖ ਸੀ, ਵੀ ਭਿੰਡਰਾਂ ਵਾਲੇ ਨੂੰ ਜਾ ਕੇ ਸਮਝਾਓ ਕਿ ਉਹ ਇਹ ਕੰਮ ਛੱਡ ਦੇਵੇ, ਖੂਨ ਖਰਾਬਾ ਛੱਡ ਦੇਵੇ, ਅਸੀਂ ਅਰਬਾਂ ਰੁਪਈਏ ਉਹਦੇ ਖਾਤੇ ਵਿੱਚ ਜਮ੍ਹਾਂ ਕਰ ਦਿੰਦੇ ਹਾਂ।
ਤਾਂ ਕਿ ਉਹ ਐਸ਼ੋ ਰਾਜ ਦੀ ਜ਼ਿੰਦਗੀ ਬਤੀਤ ਕਰੇ ਕੈਨੇਡਾ ਦੇ ਵਿੱਚ, ਆਪਣੇ 10 ਸੇਵਾਦਾਰਾਂ ਦੀ ਨਾਮ ਦੱਸ ਦੇਵੇ, ਉਹਨਾਂ ਦੇ ਨਾਮ ਅਸੀਂ 2 ਘੰਟਿਆਂ 'ਚ ਮਾਇਆ ਟਰਾਂਸਫਰ ਕਰ ਦਿੰਦੇ ਹਾਂ, ਇੱਥੋਂ ਇਹਨਾਂ ਨੂੰ ਕੱਢ ਵੀ ਦਿੰਦੇ ਹਾਂ, ਕਹਿਣ 'ਤੇ ਪਾਕਿਸਤਾਨ ਭੇਜ ਦਿੰਦੇ ਹਾਂ, ਡਰਾਮੇ ਵਜੋਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਬਾਹਰ ਕੱਢ ਦੇਵਾਂਗੇ। ਪਰ ਪਿਆਰਿਓ, ਜਦੋਂ ਉਹਨਾਂ ਨੇ ਤਰੀਕੇ ਦੇ ਨਾਲ ਗੱਲਾਂ ਉਹਨਾਂ 15 ਫੌਜੀਆਂ ਨੂੰ ਸਮਝਾਈਆਂ, ਉਹ 15 ਫੌਜੀ ਸਰਦਾਰ ਵੀ ਵਾਪਸ ਨਹੀਂ ਗਏ, ਭਿੰਡਰਾਂ ਵਾਲੇ ਦੇ ਕੋਲ ਬੈਠ ਗਏ। ਤਰਥੱਲੀ ਪੈ ਗਈ, ਰੌਲਾ ਪੈ ਗਿਆ, ਦਿੱਲੀ ਤੱਕ ਤਾਰਾਂ ਖੜਕੀਆਂ। ਤੇ ਜਦੋਂ ਪਿਆਰਿਓ ਦਿੱਲੀ ਤੱਕ ਤਾਰਾਂ ਖੜਕੀਆਂ, ਅਖੀਰ ਉਹਨਾਂ ਨੇ ਮੋਰਚਾਬੰਦੀ ਸੰਭਾਲਣੀ ਫੌਜ ਨੇ ਸ਼ੁਰੂ ਕੀਤੀ ਔਰ ਹੱਸਦੇ ਨੇ ਮੂਰਖਤਾਈ ਵਾਲਾ ਹਾਸਾ। ਉਧਰਲੇ ਬੰਨੇ ਕਹਿੰਦਾ, ਇੱਧਰ ਸੰਤ ਜਰਨੈਲ ਸਿੰਘ ਬਰਾੜ ਕੌਮ ਦੇ ਵਿੱਚੋਂ ਨੇ ਤੇ ਮੈਂ ਵੀ ਕੁਲਦੀਪ ਸਿੰਘ ਬਰਾੜ ਆ, ਅੱਜ ਬਰਾੜਾਂ ਦਾ ਮੁਕਾਬਲਾ ਹੋਵੇਗਾ। ਹੁਣ ਪਿਆਰਿਓ, ਉਹਨਾਂ ਨੂੰ ਇਹ ਹੈ ਕਿ 2-4 ਘੰਟਿਆਂ ਦੇ ਵਿੱਚ ਅਸੀਂ ਸੰਤ ਭਿੰਡਰਾਂ ਵਾਲੇ ਨੂੰ ਜਾਂ ਤਾਂ ਮਾਰ ਦੇਵਾਂਗੇ ਜਾਂ ਗ੍ਰਿਫਤਾਰ ਕਰ ਲਵਾਂਗੇ। ਪਰ ਅਗਲੇ ਬੰਨੇ ਜਜ਼ਬਾ ਬੜਾ ਵੱਡਾ ਹੈ। ਜਜ਼ਬਾ ਕਿਉਂ ਹੈ, ਆਪਾਂ ਨੂੰ ਪੜ੍ਹ ਲਿਆ ਨਾ ਕਿ ਜਨਮ ਮਰਨ ਦੋਹਾਂ ਤੇ ਛੂਟੇ ਭਵਜਲ ਜਗਤ ਤਰੈਣ। ਉਹਨਾਂ ਦੇ ਮਨ 'ਚ ਸ਼ਹੀਦੀਆਂ ਦਾ ਚਾਅ ਹੈ, ਉਹਨਾਂ ਦੇ ਮਨ 'ਚ ਹਰਿਮੰਦਰ ਸਾਹਿਬ ਦੀ ਰਾਖੀ ਦਾ ਚਾਅ ਹੈ, ਉਹਨਾਂ ਦੇ ਮਨ 'ਚ ਅਕਾਲ ਤਖਤ ਸਾਹਿਬ ਦੀ ਰਾਖੀ ਦਾ ਚਾਅ ਹੈ। ਪਿਆਰਿਓ, ਹੁਣ ਜਦੋਂ 2000 ਫੌਜੀ, ਜਿਨ੍ਹਾਂ ਦੇ ਵਿੱਚ 1870 ਫੌਜੀ ਉਹ ਸਨ ਜਿਨ੍ਹਾਂ ਨੇ 71 ਦੀ ਜੰਗ ਦਾ ਮੁਕਾਬਲਾ ਲੜਿਆ ਸੀ, ਉਹ ਫੌਜੀ ਅੱਗੇ ਕੀਤੇ ਨੇ, ਉਹਨਾਂ ਨੂੰ ਬੜਾ ਚਾਅ ਹੈ, ਬੜੇ ਉੱਚੀ ਉੱਚੀ ਨਾਅਰੇ ਮਾਰਦੇ ਹੋਏ, ਵਿੱਚ ਸਿੱਖ ਫੌਜੀ ਵੀ ਨੇ, ਬੜੀਆਂ ਯਾਨੀ ਕਿ ਸਾਰੀਆਂ ਹੀ ਰੈਜੀਮੈਂਟਾਂ ਦੇ ਵਿੱਚੋਂ ਸਨ, ਬਿਹਾਰ ਰੈਜੀਮੈਂਟ ਵੀ ਸੀ, ਮਦਰਾਸ ਵਾਲੇ ਵੀ ਸੀ, ਗੋਰਖੇ ਵੀ ਸੀ, ਤੇ ਪਿਆਰਿਓ ਇਹਦੇ ਵਿੱਚ BSF ਸੀ, CRP ਸੀ ਅਤੇ ਇੱਕ SSF ਜਿਹੜੀ ਆ ਉਹਨਾਂ ਦੀ ਫੋਰਸ ਉਹ ਵੀ ਸਨ। ਬਹੁਤ ਸਾਰੀਆਂ ਫੋਰਸਾਂ ਯਾਨੀ ਕਿ ਲਗਾਈਆਂ ਗਈਆਂ ਸਨ। ਉਹ 2000 ਦਾ ਪਹਿਲੀ ਕੁਮਕ ਜਿਹੜੀ ਆ ਉਹ ਤਿਆਰ ਕੀਤੀ। 1700 ਬੰਦਾ ਉਹਨਾਂ ਦੇ ਮਗਰ ਫੌਜੀ ਲਗਾਇਆ ਗਿਆ, ਜਿਹੜਾ ਕਿ ਮਗਰਲੇ ਬੰਨੇ ਕਵਰਿੰਗ ਫਾਇਰ ਦੇਣ ਵਾਸਤੇ, ਤੇ 2600 ਬੰਦਾ ਪਿੱਛੇ ਹੋਰ ਤਿਆਰ ਕਰਕੇ ਖਿਲਾਰਿਆ ਹੈ। ਹੁਣ ਪਿਆਰਿਓ, ਜਦੋਂ ਰਾਤ ਦੇ 10 ਕੁ ਵਜੇ ਨਾ 2 ਤਰੀਕ ਨੂੰ, ਤੇ ਇਹ ਪਹਿਲਾ 2000 ਦਾ ਜਥਾ ਰੀਂਗਦਾ ਹੋਇਆ ਘੰਟਾ ਘਰ ਵਾਲੇ ਪਾਸਿਓਂ ਅੰਦਰ ਇੰਟਰ ਹੋ ਰਿਹਾ ਹੈ। ਅਮਰਵੇਲ ਦੀ ਤਰ੍ਹਾਂ ਅੰਦਰ ਨੂੰ ਜਦੋਂ ਖਿਲਰੇ ਨੇ, ਤੇ ਅਗਲੇ ਬੰਨੇ ਪਿਆਰਿਓ ਜਿਹੜੀਆਂ LMG ਲਾਈਆਂ ਸੀ ਨਾ ਮਸ਼ੀਨ ਗੰਨਾਂ, ਉਹ 1800 ਮੀਟਰ ਦੀ ਮਾਰ ਉਹਨਾਂ ਦੀ। ਪਹਿਲਾਂ ਹੀ ਗਿਣਤੀ ਮਿੰਤੀ ਗਿਣੀ ਆ ਕਿ ਇਹ ਗੇਟ ਤੋਂ ਲੈ ਕੇ ਅਕਾਲ ਤਖਤ ਸਾਹਿਬ ਕਿਤਨਾ ਸਮਾਂ ਲੱਗੇਗਾ, ਕਿੱਥੇ ਕੁ ਵੈਰੀ 'ਤੇ ਵਾਰ ਕਰਨਾ। ਇਹ ਤਕਨੀਕ ਸੀ ਜਨਰਲ ਸ਼ਬੇਗ ਸਿੰਘ ਦੀ। ਹੁਣ ਜਦੋਂ ਰੀਂਗਦੇ ਹੋਏ ਫੌਜੀ ਅੱਗੇ ਵਧੇ ਪਿਆਰਿਓ, ਥੋੜ੍ਹਾ ਹੀ ਅੱਗੇ ਵਧੇ ਹੋਣਗੇ ਕਿ ਮਸ਼ੀਨ ਗੰਨਾਂ ਦੀ ਕਾੜ ਕਾੜ ਚੱਲਣੀ ਸ਼ੁਰੂ ਹੋਈ। ਇੱਕ ਇੱਕ ਮਸ਼ੀਨ ਗੰਨ ਦੀ ਗੋਲੀ ਜਿਹੜੀ ਆ ਦੋ ਫੌਜੀਆਂ ਦੇ ਵਿੱਚ ਦੀ ਨਿਕਲਦੀ ਸੀ, ਤੇ ਕਹਿੰਦੇ ਨੇ ਕਿ 4 ਫੁੱਟ ਫੌਜੀ ਬੁੜਕਦਾ ਸੀ ਤੇ ਉੱਥੇ ਹੀ ਠੰਡਾ ਹੋ ਜਾਂਦਾ ਸੀ।
ਹੁਣ ਇਤਨੇ ਕੁ ਫੌਜੀ ਮਾਰੇ ਗਏ ਪਿਆਰਿਓ, 2001 ਤੇ 1700 ਕਵਰਿੰਗ ਫਾਇਰਿੰਗ ਵਾਲੇ, 3700 ਫੌਜੀਆਂ ਦੇ ਵਿੱਚੋਂ ਘੱਟੋ ਘੱਟ 2000 ਤੋਂ ਉੱਪਰ ਫੌਜੀ ਜਿਹੜੇ ਸੀ ਉਹ ਖਤਮ ਹੋ ਗਏ। ਹਾਹਾਕਾਰ ਮੱਚ ਗਈ ਉੱਥੇ, ਉੱਚੀ ਉੱਚੀ ਵੈਣ ਪੈਂਦੇ ਨੇ, ਰੋਂਦੇ ਨੇ, ਕੁਰਲਾਉਂਦੇ ਨੇ ਕਿ ਕਿਸ ਜਗ੍ਹਾ ਤੇ ਆ ਕੇ ਫਸ ਗਏ। ਪਹਿਲਾਂ ਬੜੇ ਮਾਣ ਨਾਲ ਕਹਿੰਦੇ ਸੀ ਕਿ ਅਸੀਂ ਘੰਟੇ 2 ਘੰਟਿਆਂ ਦੇ ਵਿੱਚ ਭਿੰਡਰਾਂ ਵਾਲੇ ਨੂੰ ਫੜ ਕੇ ਲੈ ਆਵਾਂਗੇ। ਹੁਣ ਸੰਤਾਂ ਦਾ ਜਜ਼ਬਾ, ਉਧਰੋਂ ਜਰਨੈਲ ਨਾਲ ਲੜਨ ਵਾਲੇ, ਉਧਰੋਂ ਜਿਹੜੇ 15 ਫੌਜੀ ਗਏ ਨੇ ਪਿਆਰਿਓ, ਉਹ ਵੀ ਉਹਨਾਂ ਉਸੇ ਤਕਨੀਕ ਦੇ ਨਾਲ ਆਪਣਾ ਯੁੱਧ ਦੇ ਵਿੱਚ ਸ਼ਾਮਲ ਹੋਏ ਨੇ। ਗਿਣਤੀ ਦੇ ਸਿੰਘ ਨੇ, ਕੋਈ ਜ਼ਿਆਦਾ ਸਿੰਘ ਨਹੀਂ, ਤੇ ਹਥਿਆਰ ਵੀ ਪਿਆਰਿਓ ਗਿਣਤੀ ਦੇ ਉਹਨਾਂ ਦੇ ਕੋਲ। ਅਖੀਰ ਜਿਹੜੇ 2000 ਫੌਜੀ ਹੋਰ ਨਾਲ ਮਗਰ ਭੇਜੇ ਸੀ 2600, ਉਹਨਾਂ ਦੇ ਵਿੱਚੋਂ ਵੀ ਕਿਸੇ ਦੀਆਂ ਲੱਤਾਂ ਨਹੀਂ, ਕਿਸੇ ਦੀਆਂ ਬਾਹਾਂ ਨਹੀਂ, ਜ਼ਖਮੀ ਹੋ ਗਏ। ਇੱਥੋਂ ਤੱਕ ਕਹਾਣੀ ਗਲਤ ਹੋ ਗਈ ਕਿ ਅਖੀਰ ਫੌਜ ਨੂੰ ਸੰਤਾਂ ਦੀ ਮਿੰਨਤ ਕਰਨੀ ਪਈ। ਸਪੀਕਰ ਦੇ ਉੱਤੇ ਸੰਤਾਂ ਦੀ ਮਿੰਨਤ ਕੀਤੀ, ਮਹਾਂਪੁਰਸ਼ੋ ਕਿਰਪਾ ਕਰੋ ਫਾਇਰਿੰਗ ਬੰਦ ਕਰ ਦਿਓ ਤਾਂ ਕਿ ਅਸੀਂ ਆਪਣੇ ਜ਼ਖਮੀਆਂ ਨੂੰ ਸੰਭਾਲ ਸਕੀਏ। ਸੰਤਾਂ ਨੇ ਹਾਂ ਵਿੱਚ ਜਵਾਬ ਦਿੱਤਾ ਪਿਆਰਿਓ। ਉਹ ਜਿਹੜੇ ਫੌਜੀ ਸੀਗੇ 300 ਭੰਗੀ ਲਿਆ ਕੇ ਅੰਮ੍ਰਿਤਸਰ ਸ਼ਹਿਰ ਦੇ, ਜਿਹੜੇ ਮਰ ਗਏ ਸੀ ਉਹ ਵੀ ਚੁਕਾਏ, ਜਿਹੜੇ ਫੱਟੜ ਸੀ ਉਹ ਵੀ ਚੁਕਾਏ। ਇੱਕ ਵਾਰਾਂ ਸਫਾਈ ਕਰਕੇ ਸੋਚਣ ਤੇ ਮਜਬੂਰ ਹੋ ਗਏ ਅਗਲਾ ਮੋਰਚਾ ਕਿਵੇਂ ਚਲਾਇਆ ਜਾਵੇ। ਹੁਣ 4 ਤਰੀਕ 4:40 ਤੇ ਪਿਆਰਿਓ, ਜਦੋਂ ਸਰਾਂ ਵਾਲੇ ਬੰਨਿਓ ਮੋਰਚਾ ਜਿਹੜਾ ਸੀ ਉਹ ਇਹਨਾਂ ਦਾ ਫੌਜ ਦਾ ਅੱਗੇ ਵਧਿਆ ਏ, ਗੁਰੂ ਰਾਮਦਾਸ ਸਰਾਂ 'ਤੇ ਕਬਜ਼ਾ ਹੋ ਗਿਆ ਏ। ਉਧਰੋਂ ਆਪਣਾ ਨਾਨਕ ਨਿਵਾਸ 'ਤੇ ਪਿਆਰਿਓ ਕਬਜ਼ਾ ਹੋ ਗਿਆ ਤੇ ਦਾਸਾਂ ਦੇ ਪਿਤਾ ਜੀ ਵੀ ਜਿਹੜੇ ਲੰਗਰ ਦੇ ਵਿੱਚ ਸੀ ਉੱਥੇ ਗ੍ਰਨੇਡ ਦੇ ਨਾਲ ਉਸੇ ਟਾਈਮ ਸ਼ਹੀਦ ਹੁੰਦੇ ਨੇ। 4:40 ਦੇ ਉੱਤੇ ਜਦੋਂ ਟੈਂਕਾਂ ਨੇ ਅੱਗੇ ਵਧਣਾ ਸ਼ੁਰੂ ਕੀਤਾ, ਬਖਤਰਬੰਦ ਗੱਡੀਆਂ ਨੇ ਪਿਆਰਿਓ ਵਧਣਾ ਸ਼ੁਰੂ ਕੀਤਾ, ਤੇ ਉਸ ਵੇਲੇ ਬਾਬੇ ਦੀਪ ਸਿੰਘ ਦਾ ਜਿਹੜਾ ਸ਼ਹੀਦ ਗੰਜ ਹੈ, ਜਿਹਨੂੰ ਸੀਸਗੰਜ ਵੀ ਆਪਾਂ ਕਹਿ ਦਿੰਦੇ ਹਾਂ, ਜਿੱਥੇ ਉਹਨਾਂ ਦਾ ਸੀਸ ਆਣ ਕੇ ਡਿੱਗਾ ਸੀ, ਉਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਬਣਿਆ। ਉਸ ਜਗ੍ਹਾ 'ਤੇ ਇੱਕ ਬਖਤਰਬੰਦ ਗੱਡੀ ਪਿਆਰਿਓ ਆਉਂਦੀ ਹੈ। ਇੱਕ ਭਾਈ ਮੋਹਰ ਸਿੰਘ, ਉਹਨਾਂ ਦੀ ਸਿੰਘਣੀ ਪ੍ਰੀਤਮ ਕੌਰ, ਦੋ ਬੱਚੀਆਂ ਵਾਹਿਗੁਰੂ ਕੌਰ ਤੇ ਸਤਨਾਮ ਕੌਰ, ਛੋਟੀਆਂ ਛੋਟੀਆਂ ਬੱਚੀਆਂ, ਉਹਨਾਂ ਚੌਂ ਨੇ ਉੱਥੇ ਸ਼ਹੀਦੀ ਪਿਆਰਿਓ ਦਿੱਤੀ। ਉਹ ਬਟਾਲੇ ਬੰਬ ਦੇ ਨਾਲ, ਨਾਲੇ ਉਹ ਗੱਡੀ ਉਡਾਈ, ਨਾਲੇ ਆਪ ਚਾਰੇ ਉੱਡ ਗਏ। ਉਸ ਪਰਿਵਾਰ ਦੇ ਵਿੱਚੋਂ ਇੱਕ ਬੱਚੀ ਬਚੀ, ਜਿਸ ਨੂੰ ਬੀਬੀ ਪ੍ਰੀਤਮ ਕੌਰ ਸੰਤ ਭਿੰਡਰਾਂ ਵਾਲਿਆਂ ਦੀ ਜਿਹੜੀ ਘਰ ਦੇ ਸਨ, ਉਹਨਾਂ ਨੇ ਉਹਨੂੰ ਉੱਥੋਂ ਕੱਢ ਕੇ ਤੇ ਮਹਿਤਾ ਚੌਂਕ ਪਹੁੰਚਾਇਆ ਤੇ ਮਹਿਤਾ ਚੌਂਕ ਤੋਂ ਬੱਚੇ ਦੀ ਪਰਵਰਿਸ਼ ਕਰਕੇ ਉਸ ਬੱਚੀ ਨੂੰ ਆਸਟ੍ਰੇਲੀਆ ਦੇ ਵਿੱਚ ਸੈੱਟ ਕਰਾਇਆ। ਅੱਜ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੀ ਇੱਕੋ ਇੱਕ ਨਿਸ਼ਾਨੀ ਹੈ, ਉਹ ਬੱਚੀ ਜਿਉਂਦੀ ਹੈ।
ਸੋ ਅੱਗੇ ਪਿਆਰਿਓ, ਜਦੋਂ 4:40 ਤੇ 4 ਤਰੀਕ ਨੂੰ ਤੋਪਾਂ ਦੇ ਗੋਲੇ ਜਿਹੜੇ ਨੇ ਉਹ ਅਕਾਲ ਤਖਤ ਤੇ ਡਿੱਗਣੇ ਸ਼ੁਰੂ ਹੋਏ। ਹਰਿਮੰਦਰ ਸਾਹਿਬ ਦੀ ਲਾਈਟ ਜਿੱਥੋਂ ਚੱਲਦੀ ਸੀ, ਬਿਜਲੀ ਘਰ ਸੀ, ਉਹਨੂੰ ਖਤਮ ਕੀਤਾ ਔਰ ਇਤਨੀ ਕੁ ਭਾਰੀ ਯਾਨੀ ਕਿ ਉੱਥੇ ਵਰਖਾ ਹੋਈ ਬੰਬਾਂ ਦੀ ਕਿ ਕੁਛ ਦਿਸ ਨਹੀਂ ਸੀ ਰਿਹਾ, ਮਿੱਟੀ ਦੇ ਕਣ, ਧੂੜ ਦੇ ਕਣ ਹੀ ਉੱਡਦੇ ਦਿਸਦੇ ਸੀ। ਸੋ ਪਿਆਰਿਓ, 5 ਤਰੀਕ ਨੂੰ ਸਾਰੇ ਮੋਰਚਿਆਂ ਦੀ ਜਨਰਲ ਸ਼ਬੇਗ ਸਿੰਘ ਅਗਵਾਈ ਕਰਦਾ ਹੈ ਔਰ ਅਚਨਚੇਤ ਜਦੋਂ ਅਕਾਲ ਤਖਤ ਸਾਹਿਬ ਤੇ ਦਰਸ਼ਨੀ ਡਿਉਢੀ ਦੇ ਸਾਹਮਣੇ ਆਉਂਦਾ ਪਿਆਰਿਓ, ਤੇ ਇੱਕ ਬਰਸਟ ਉਹਨੂੰ ਮਸ਼ੀਨ ਗਨ ਦਾ ਵੱਜਦਾ। 7 ਗੋਲੀਆਂ ਮਸ਼ੀਨ ਗਨ ਦੀਆਂ ਜਨਰਲ ਸ਼ਬੇਗ ਸਿੰਘ ਦੇ ਵੱਜਦੀਆਂ, ਡਿੱਗ ਪੈਂਦਾ ਹੈ। ਸੰਤਾਂ ਦੇ ਸਿੰਘ ਉਹਨੂੰ ਚੁੱਕ ਕੇ ਅਕਾਲ ਤਖਤ ਸਾਹਿਬ ਤੇ ਲੈ ਜਾਂਦੇ ਨੇ ਤੇ ਉਸ ਵੇਲੇ ਸੰਤ ਜਰਨੈਲ ਸਿੰਘ ਜੀ ਉਹਨਾਂ ਨੂੰ ਜਿਵੇਂ ਭਾਈ ਮਹਾਂ ਸਿੰਘ ਨੇ ਬਦਾਵਾ ਪੜਵਾਉਣ ਲੱਗਿਆਂ, ਗੁਰੂ ਸਾਹਿਬ ਨੇ ਉਹਨਾਂ ਦਾ ਸਿਰ ਆਪਣੇ ਪੱਟਾਂ ਤੇ ਰੱਖਿਆ ਸੀ, ਝੋਲੀ ਦੇ ਵਿੱਚ ਲੈ ਲਿਆ। ਝੋਲੀ ਦੇ ਵਿੱਚ ਲੈ ਕੇ ਸੰਤ ਜਰਨੈਲ ਸਿੰਘ ਖੁਸ਼ ਹੋ ਕੇ ਕਹਿੰਦੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਤੇ ਅੱਗੋਂ ਜਨਰਲ ਸ਼ਬੇਗ ਸਿੰਘ ਕਹਿੰਦਾ ਇੱਕ ਗੁਰੂ ਦਾ ਦਰ, ਇੱਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਕਾਲ ਤਖਤ ਹੋਵੇ ਤੇ ਝੋਲੀ ਸੰਤ ਜਰਨੈਲ ਸਿੰਘ ਦੀ ਵਿੱਚ ਸਿਰ ਹੋਵੇ ਜਨਰਲ ਸ਼ਬੇਗ ਸਿੰਘ ਦਾ, ਤੇ ਇੱਥੇ ਸ਼ਹੀਦੀ ਪ੍ਰਾਪਤ ਕਰਨੀ ਹੋਵੇ, ਇਹ ਤੋਂ ਵੱਡਾ ਆਨੰਦ ਕੀ ਹੋ ਸਕਦਾ ਹੈ? ਇਹ ਤੋਂ ਵੱਡਾ ਹੋਰ ਆਨੰਦ ਕੀ ਹੋ ਸਕਦਾ ਹੈ? ਥੋੜ੍ਹੇ ਸਮੇਂ ਬਾਅਦ ਪ੍ਰਾਣ ਤਿਆਗ ਦਿੱਤੇ। ਅਰਦਾਸ ਬੇਨਤੀ ਕਰਕੇ ਸੰਤਾਂ ਨੇ ਉਹਨਾਂ ਦੇ ਸਰੀਰ ਤੇ ਚਿੱਟਾ ਕੱਪੜਾ ਪਵਾ ਦਿੱਤਾ ਹੈ। ਉਹ ਇਤਨੀ ਕੁ ਜਾਣੀ ਕਿ ਉੱਥੇ ਘਮਸਾਨ ਦੇ ਯੁੱਧ ਦੇ ਵਿੱਚ ਪਿਆਰਿਓ 5 ਤਰੀਕ ਦਾ ਸਮਾਂ ਜਿਹੜਾ ਸ਼ਾਮਾਂ ਦਾ ਵੀ ਬਤੀਤ ਹੋ ਗਿਆ। 6 ਤਰੀਕ ਨੂੰ ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਜੰਗ ਜਿਹੜੀ ਜ਼ੋਰਾਂ ਤੇ ਹੈ, ਭਾਈ ਅਮਰੀਕ ਸਿੰਘ ਅਤੇ ਸੰਤ ਜਰਨੈਲ ਸਿੰਘ ਜੀ ਹੋਰਾਂ ਨੇ ਸਾਰੇ ਜਿੰਨੇ ਕੁ ਸਿੰਘ ਬਚੇ ਨੇ ਉਹਨਾਂ ਦੇ ਸਾਹਮਣੇ ਬੇਨਤੀ ਕੀਤੀ ਕਿ ਅਸੀਂ ਅੱਗੇ ਜਾ ਕੇ ਲੜਾਂਗੇ, ਅਸੀਂ ਹੁਣ ਸ਼ਹੀਦੀਆਂ ਪਾਉਣ ਵਾਸਤੇ ਇੱਥੇ ਬੈਠੇ ਹਾਂ। ਕੋਈ ਡਾਲਰਾਂ ਦਾ ਲਾਲਚ ਨਹੀਂ ਆਇਆ ਉਹਨਾਂ ਨੂੰ, ਨਹੀਂ ਤੇ ਡਾਲਰ ਲੈ ਕੇ ਬਾਹਰ ਵੀ ਜਾ ਸਕਦੇ ਸੀ ਪਿਆਰਿਓ, ਨਹੀਂ। ਉਹਨਾਂ ਦੇ ਮਨ ਦਾ ਵਿਚਾਰ ਸੀ ਕਿ ਅਸੀਂ ਸਿੱਖ ਕੌਮ ਦੀ ਜਿਹੜਾ ਦਰਬਾਰ ਹੈ, ਅਕਾਲ ਤਖਤ ਸਾਹਿਬ ਹੈ, ਦਰਬਾਰ ਸਾਹਿਬ ਹੈ, ਇਹਦੀ ਰੱਖਿਆ ਕਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ। ਸੋ ਸਵੇਰੇ ਪਿਆਰਿਓ ਜਦੋਂ ਅਰਦਾਸ ਬੇਨਤੀ ਕਰਕੇ ਸੰਤ ਜਰਨੈਲ ਸਿੰਘ ਜੀ ਨਿਕਲੇ ਤੇ ਜਿਸ ਜਗ੍ਹਾ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਪਹੁੰਚ ਗਏ ਨੇ, ਉਸ ਜਗ੍ਹਾ ਤੇ ਜਿੱਥੇ ਜਨਰਲ ਸ਼ਬੇਗ ਸਿੰਘ ਦੇ ਗੋਲੀਆਂ ਲੱਗੀਆਂ।
ਉੱਥੇ ਸੰਤ ਸ਼ਹੀਦੀ ਪ੍ਰਾਪਤ ਕਰਦੇ। ਉਦੋਂ ਬਾਅਦ ਜਿੱਥੇ ਦੋ ਨਿਸ਼ਾਨ ਸਾਹਿਬ ਪਿਆਰਿਓ ਲੱਗੇ ਨੇ ਸਾਹਮਣੇ ਦਰਸ਼ਨੀ ਡਿਉਢੀ ਦੇ, ਉਹ ਜਗ੍ਹਾ ਤੇ ਭਾਈ ਅਮਰੀਕ ਸਿੰਘ ਗਿੱਟੇ ਦੇ ਵਿੱਚ ਗੋਲੀ ਵੱਜੀ ਹੋਈ ਹੈ, ਪੈਰ ਜ਼ਖਮੀ ਹੈ, ਸੁੱਜਾ ਹੋਇਆ ਹੈ, ਉੱਥੇ ਪਹੁੰਚ ਗਏ ਨੇ ਔਰ ਥੋੜ੍ਹੇ ਸਮੇਂ ਬਾਅਦ ਉਹ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। 6 ਤਰੀਕ ਨੂੰ ਸਾਰੇ ਸਿੰਘ ਸ਼ਹੀਦ ਹੋ ਗਏ। ਸ਼ਾਮਾਂ ਤੱਕ ਅਜੇ ਵੀ ਫੋਰਸਾਂ ਡਰਦੀਆਂ ਲਾਗੇ ਨਹੀਂ ਜਾਂਦੀਆਂ। ਤੇ ਉਦੋਂ ਬਾਅਦ ਅਫਰਾ ਤਫਰੀ ਦੇ ਵਿੱਚ ਉੱਤੋਂ ਆਰਡਰ ਆ ਰਹੇ ਨੇ ਕਿ 4 ਘੰਟੇ ਦਾ ਸਮਾਂ ਮੰਗਦੇ ਹੋ, ਤੁਹਾਨੂੰ ਘੱਟੋ ਘੱਟ 6 ਦਿਨ ਹੋ ਗਏ, ਅਜੇ ਤੱਕ ਤੁਹਾਡੀ ਤਿਆਰੀ ਨਹੀਂ ਹੋਈ। ਸੋ ਕਹਿਣ ਦਾ ਭਾਵ ਵੱਡੇ ਵੱਡੇ ਬੰਬਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ ਸ਼ਹੀਦ ਕਰ ਦਿੱਤੇ, ਸਿੰਘ ਜਿਤਨੇ ਸਨ ਸ਼ਹੀਦ ਕਰਤੇ। ਬੀਬੀਆਂ ਦੀ ਕੁਰਬਾਨੀ ਲਾ ਮਿਸਾਲ ਕੁਰਬਾਨੀ ਹੈ, 4 ਬੀਬੀਆਂ ਦੀ। ਸਮਾਂ ਸੀਮਿਤ ਹੋਣ ਕਰਕੇ ਆਪ ਜੀ ਨਾਲ ਸਾਂਝੀ ਨਹੀਂ ਕਰ ਸਕਦੇ ਪਿਆਰਿਓ। ਉਹਨਾਂ ਨੇ ਵੀ ਕੁਰਬਾਨੀ ਕੀਤੀ, ਸ਼ਹੀਦੀਆਂ ਦਿੱਤੀਆਂ ਨੇ। ਲੰਗਰ ਦੇ ਵਿੱਚ ਜਿਹੜੇ ਸਿੰਘ ਸੇਵਾ ਕਰਦੇ ਸਨ, ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਅਖੀਰ ਨੂੰ ਹੁਣ ਸਾਰੀ ਸਾਫ਼ ਸਫਾਈ ਕਰਕੇ ਤੇ ਇੰਦਰਾ ਗਾਂਧੀ ਨੂੰ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਾਰਾ ਮਸਲਾ ਹੱਲ ਕਰ ਲਿਆ ਏ, ਹੁਣ ਤੁਸੀਂ ਆ ਸਕਦੇ। ਹੁਣ ਇੰਦਰਾ ਤੇ ਆ ਨਹੀਂ ਸਕਦੀ। ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ ਨੇ ਔਰ ਉਧਰ ਗਿਆਨੀ ਜੈਲ ਸਿੰਘ ਨੂੰ ਭੇਜਿਆ ਗਿਆ ਹੈ ਰਾਸ਼ਟਰਪਤੀ ਨੂੰ। ਰਾਸ਼ਟਰਪਤੀ ਜਦੋਂ ਪਿਆਰਿਓ ਆਇਆ, ਅਜੇ ਵੀ ਟਾਵੇਂ ਟਾਵੇਂ ਸਿੰਘ ਕੰਪਲੈਕਸ ਦੇ ਵਿੱਚ ਹਥਿਆਰਾਂ ਨਾਲ ਲੈਸ ਨੇ। ਇਹ ਸੋਚਦੇ ਨੇ ਕਿ ਕੋਈ ਜਨਰਲ ਅੰਦਰ ਆਵੇਗਾ, ਕੋਈ ਵੱਡਾ ਅਫਸਰ ਆਵੇਗਾ, ਉਹਨੂੰ ਅਸੀਂ ਮਾਰਾਂਗੇ। ਹੁਣ ਅਖੀਰ ਤੇ ਜਦੋਂ ਗਿਆਨੀ ਜੈਲ ਸਿੰਘ ਮੱਥਾ ਟੇਕਣ ਆਇਆ ਪਿਆਰਿਓ, ਉਹਦੇ ਤੇ ਫਾਇਰਿੰਗ ਕੀਤੀ, ਫਾਇਰਿੰਗ ਖੁੰਝ ਗਈ, ਪਰ NSG ਦੇ ਜਿਹੜੇ ਕਮਾਂਡੋ ਦੇ ਨਾਲ ਲੱਗੇ ਸੀ ਉਹਨਾਂ ਦੇ ਵਿੱਚੋਂ ਇੱਕ ਦੋ ਸ਼ਹੀਦ ਹੋ ਗਏ। ਉਸ ਜਗ੍ਹਾ ਤੇ ਉਹ ਸਿੰਘ ਵੀ ਸ਼ਹੀਦੀ ਪ੍ਰਾਪਤ ਕਰ ਗਿਆ। ਕਹਿਣ ਦਾ ਭਾਵ ਕਿ 6 ਤਰੀਕ ਦਾ ਜਿਹੜਾ ਮੋਰਚਾ 1 ਤਰੀਕ ਦਾ ਲੱਗਾ ਸੀ, ਉਹ 8-9 ਤਰੀਕ ਤੱਕ ਚੱਲਿਆ ਔਰ ਫਿਰ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਭ ਸਮੂਹ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਸੇਵਾਵਾਂ ਥਾਂ ਪਾਉਣ, ਕਿਉਂਕਿ ਉਹ ਤੇ ਗੁਰੂ ਦੇ ਨਾਲ ਜੁੜ ਗਏ। ਇੱਕ ਪੰਕਤੀ ਆਪਾਂ ਜਿਹੜੀ ਵਿਚਾਰ ਵਾਲੀ ਰਹਿ ਗਈ ਸੀ, ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰੈਣ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਖੋਜਦਿਆਂ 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 ਤੱਤ ਕੱਢਿਆ ਹੈ ਕਿ ਜੇ ਤੂੰ ਉਸ ਗੋਬਿੰਦ ਨੂੰ, ਉਸ ਅਕਾਲ ਪੁਰਖ ਨੂੰ ਤੂੰ ਪ੍ਰਣਾਉਣਾ ਚਾਹੁੰਦਾ ਹੈ, ਤੂੰ ਆਪਣਾ ਬਣਾਉਣਾ ਚਾਹੁੰਦਾ ਹੈ, ਅਬਿਨਾਸੀ ਖੇਮ ਚਾਹ ਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਉਸ ਅਕਾਲ ਪੁਰਖ ਪਰਮਾਤਮਾ ਨੂੰ ਸਦਾ ਸਿਮਰ, ਤਾਂ ਕਿ ਉਹਨੂੰ ਸਿਮਰਿਆ ਤੇਰਾ ਪਾਰ ਉਤਾਰਾ ਹੋ ਸਕੇ। ਸੋ ਪਿਆਰਿਓ, ਇਹ ਸੀ ਅੱਜ ਦੇ ਸਮੇਂ ਦਾ ਇਤਿਹਾਸ, ਅੱਜ ਦੇ ਸਮੇਂ ਦੀ ਵਾਰਤਾ। ਸ਼ਹੀਦਾਂ ਨੂੰ ਲੱਖ ਲੱਖ ਕਰੋੜ ਕਰੋੜ ਪ੍ਰਣਾਮ, ਜਿਨ੍ਹਾਂ ਨੇ ਸਾਡੇ ਵਾਸਤੇ ਬੇਹੁਰਮਤੀ ਦੀ ਜਗ੍ਹਾ ਆਪਣੀਆਂ ਕੁਰਬਾਨੀਆਂ ਦੇ ਕੇ ਜਿਤਨਾ ਚਿਰ ਜੀਵਤ ਰਹੇ ਕਿਸੇ ਨੂੰ ਅੱਗੇ ਨਹੀਂ ਵਧਣ ਦਿੱਤਾ। ਸੋ ਸੰਖੇਪ ਜਿਹਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਬੇਅੰਤ ਗਲਤੀਆਂ ਹੋਈਆਂ ਹੋਣਗੀਆਂ, ਸੰਗਤ ਬਖਸ਼ਣਯੋਗ ਹੈ। ਔਰ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।